ਅਸੀਂ ਇਸ ਟਾਈਮ ਖੜੇ ਹਾਂ ਪਟਿਆਲਾ ਤੋਂ ਦਿੱਲੀ ਅੰਬਾਲਾ ਵੱਲ ਜਾਂਦੇ ਹੋਏ ਰਸਤੇ ਦੇ ਵਿੱਚ ਘਨੌਰ ਦੇ ਸਾਈਡ ਤੋਂ। ਤਾਂ ਇਹ ਰਸਤਾ ਸਾਰਾ ਤੁਹਾਨੂੰ ਖੁੱਲ੍ਹਾ ਦਿਖੇਗਾ ਜਾਣ ਵਾਸਤੇ, ਦਿੱਲੀ ਅੰਬਾਲਾ ਹਾਈਵੇ ਜਾਣ ਵਾਸਤੇ। ਜਿਹੜੀ ਇਸ ਟਾਈਮ ਲੋਕਾਂ ਨੂੰ ਦਿੱਕਤ ਆ ਰਹੀ ਹੈ ਕਿ ਪੰਜਾਬ ਤੋਂ ਉੱਧਰ ਜਾਣ ਵਾਸਤੇ, ਕਰਨਾਲ ਜਾਣਾ ਕਿਸੇ ਨੇ, ਪਾਣੀਪਤ ਜਾਣਾ ਕਿਸੇ ਨੇ, ਦਿੱਲੀ ਜਾਣਾ, ਤਾਂ ਇਹ ਰਸਤਾ ਤੁਹਾਨੂੰ ਸਾਰਾ ਖੁੱਲ੍ਹਾ ਮਿਲੇਗਾ। ਇਸ ਤੇ ਥੋੜ੍ਹਾ ਟ੍ਰੈਫਿਕ ਤੁਹਾਨੂੰ ਇਸ ਟਾਈਮ ਜ਼ਰੂਰ ਮਿਲੇਗਾ, ਕਿਉਂਕਿ ਇਸ ਟਾਈਮ ਸਾਰਾ ਰਸ਼ ਇਸ ਰੋਡ ਦੇ ਉੱਤੇ ਹੀ ਹੈ। ਤਾਂ ਇਹ ਵੀਡੀਓ ਨੂੰ, ਸਾਡੀ ਵੀਡੀਓ ਨੂੰ ਜਲਦੀ ਤੋਂ ਜਲਦੀ ਸਾਰੇ ਗਰੁੱਪਸ ਦੇ ਵਿੱਚ ਸ਼ੇਅਰ ਕਰ ਦਿਓ ਕਿ ਜਿਹੜੇ ਲੋਕਾਂ ਨੂੰ ਦਿੱਕਤ ਆ ਰਹੀ ਹੈ ਦਿੱਲੀ ਹਾਈਵੇ, ਮੇਨ ਹਾਈਵੇ ਬੰਦ ਹੋਣ ਕਰਕੇ, ਕਿਸਾਨੀ ਅੰਦੋਲਨ ਕਰਕੇ, ਤਾਂ ਉਹ ਇਸ ਰਸਤੇ ਦੇ ਉੱਤੋਂ ਦਿੱਲੀ ਆਪਣਾ ਦਿੱਲੀ ਜਾ ਸਕਣ, ਪਾਣੀਪਤ ਜਾ ਸਕਣ, ਕਰਨਾਲ ਜਾ ਸਕਣ।
ਇਹ ਪੁਲ ਜੋ ਤੁਸੀਂ ਦੇਖ ਰਹੇ ਹੋ, ਇਹ ਘਨੌਰ ਤੋਂ ਅੰਬਾਲਾ ਵੱਲ ਨੂੰ ਜਾਂਦੇ ਰਸਤੇ ਦੇ ਵਿੱਚ ਆਉਂਦਾ ਹੈ ਤੇ ਇੱਥੇ ਕੋਈ ਵੀ ਤੁਹਾਨੂੰ ਬੈਰੀਕੇਡ ਨਹੀਂ ਮਿਲੂਗਾ। ਸਾਰਾ ਰੋਡ ਇਹ ਬਿਲਕੁਲ ਓਪਨ ਹੈ। ਅੰਬਾਲਾ ਤੱਕ, ਮੇਨ ਹਾਈਵੇ ਤੱਕ ਇਹ ਰੋਡ ਤੁਹਾਨੂੰ ਓਪਨ ਮਿਲੂਗਾ। ਤੁਸੀਂ ਅੰਬਾਲਾ ਦੇ ਵਿੱਚ ਈਜ਼ੀਲੀ ਜਿਹੜਾ ਹੈਗਾ ਇਸ ਸਾਈਡ ਤੋਂ ਐਂਟਰ ਕਰ ਸਕਦੇ ਹੋ। ਆਵਾਜਾਈ ਬਿਲਕੁਲ ਚਾਲੂ ਹੈਗੀ ਹੈ ਇਸ ਰੋਡ ਦੇ ਉੱਤੇ। ਜਿਨ੍ਹਾਂ ਨੇ ਵੀ ਅੰਬਾਲਾ ਜਾਂ ਪਾਣੀਪਤ ਜਾਂ ਦਿੱਲੀ ਵੱਲ ਜਾਣਾ ਹੈ, ਉਹ ਪਟਿਆਲਾ ਬਾਈ ਘਨੌਰ ਹੋ ਕੇ ਜਾ ਸਕਦੇ ਹਨ। ਤੁਸੀਂ ਇਸ ਵਕਤ ਦੇਖ ਸਕਦੇ ਹੋ ਕਿ ਸਾਹਮਣੇ ਤੁਹਾਨੂੰ ਕਾਫੀ ਜ਼ਿਆਦਾ ਟ੍ਰੈਫਿਕ ਜਿਹੜੀ ਦੇਖਣ ਨੂੰ ਮਿਲ ਰਹੀ ਹੈ। ਕਾਫੀ ਕਾਰਾਂ ਇਸ ਰੋਡ ਦੇ ਉੱਤੋਂ ਟਰੈਵਲ ਕਰਕੇ ਜਾ ਰਹੀਆਂ। ਮੋਸਟਲੀ ਜੋ ਟੂਰਿਸਟ ਕਾਰਾਂ ਹੈਗੀਆਂ, ਜਿਨ੍ਹਾਂ ਨੇ ਏਅਰਪੋਰਟ ਵਗੈਰਾ ਜਾਣਾ ਹੈ ਦਿੱਲੀ ਤੇ ਜਿਨ੍ਹਾਂ ਨੇ ਅੰਬਾਲਾ ਜਾਂ ਪਾਣੀਪਤ ਜਾਂ ਕਰਨਾਲ ਜਾਣਾ ਹੈ, ਉਹ ਮੋਸਟਲੀ ਇਸੇ ਰੋਡ ਦੇ ਉੱਤੋਂ ਹੋ ਕੇ ਜਾਂਦੇ ਆ। ਬਿਲਕੁਲ ਰੋਡ ਇਹ ਸਾਰਾ ਤੁਹਾਨੂੰ ਓਪਨ ਮਿਲੂਗਾ, ਤੁਸੀਂ ਇੱਧਰ ਜਾ ਕੇ ਦਿੱਲੀ ਪਹੁੰਚ ਸਕਦੇ ਹੋ। ਪੰਜਾਬ ਸਰਕਾਰ ਵੱਲੋਂ ਇੱਥੇ ਕੋਈ ਵੀ ਜਿਹੜੀ ਬੈਰੀਗੇਟਿੰਗ ਹੈ ਉਹ ਨਹੀਂ ਕੀਤੀ ਗਈ ਹੈ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਜਿਨ੍ਹਾਂ ਦੇ ਕੰਮ ਕਾਫੀ ਜ਼ਿਆਦਾ ਰੁਕੇ ਹੋਏ ਹਨ ਅੰਬਾਲਾ ਦਿੱਲੀ ਜਾਣ ਕਰਕੇ, ਉਹਨਾਂ ਤੱਕ ਵੀਡੀਓ ਪਹੁੰਚ ਸਕੇ, ਉਹ ਇਸ ਰੂਟ ਦੇ ਉੱਤੋਂ ਅੰਬਾਲਾ ਦਿੱਲੀ ਜਾ ਸਕਦੇ ਨੇ।
ਪਟਿਆਲਾ ਤੋਂ via ਘਨੌਰ ਹੋ ਕੇ ਦਿੱਲੀ ਜਾਣ ਲਈ ਇਹ ਰਸਤਾ ਸਾਰਾ ਖੁੱਲ੍ਹਾ ਹੈ। ਤੁਸੀਂ ਇਸ ਦੇ ਉੱਤੋਂ ਨਾਰਮਲੀ ਆਰਾਮ ਨਾਲ ਜਾ ਸਕਦੇ ਹੋ।